Hello guys, welcome to my new vlog. ਤੇ ਗਾਇਜ਼, ਇੰਨੇ ਦਿਨਾਂ ਬਾਅਦ ਇੱਕ ਵਲੌਗ ਆ ਰਿਹਾ, ਉਹ ਵੀ ਕਿਉਂ? ਕਿਉਂਕਿ ਗਾਇਜ਼ YouTube ਤੋਂ ਪੇਮੈਂਟ ਆ ਚੁੱਕੀ ਹੈ, ਠੀਕ ਹੈ ਜੀ। ਉਹ ਪਹਿਲੀ ਪੇਮੈਂਟ ਅਸੀਂ ਕਿੱਥੇ ਇਨਵੈਸਟ ਕੀਤੀ ਆ, ਤੁਹਾਨੂੰ ਉਹ ਚੀਜ਼ ਵੀ ਪ੍ਰੋਪਰ ਦੱਸਾਂਗੇ, ਠੀਕ ਹੈ ਜੀ। ਤੇ ਪਹਿਲਾਂ ਤੁਸੀਂ ਆਹ ਦੇਖ ਸਕਦੇ ਹੋ, ਠੀਕ ਹੈ ਗਾਇਜ਼, ਇਹ ਸਾਡੀ ਪਹਿਲੀ ਪੇਮੈਂਟ ਦੀ ਪਹਿਲੀ ਇਨਵੈਸਟਮੈਂਟ ਹੈ, ਠੀਕ ਹੈ। ਦੂਸਰਾ ਆਹ ਦੇਖ ਸਕਦੇ ਹੋ ਜੀ, ਆਹ ਦੂਸਰਾ ਵਾ, ਠੀਕ ਆ। ਤੁਹਾਨੂੰ ਇਹ ਕੱਲੀ ਕੱਲੀ ਚੀਜ਼ ਖੋਲ ਕੇ ਦਿਖਾਊਂਗਾ ਤੇ ਇਹਦੇ ਵਿੱਚ ਕੀ ਕੀ ਮਿਲਿਆ ਸਾਨੂੰ, ਕੀ ਕੀ ਨਹੀਂ ਮਿਲਿਆ, ਤੁਹਾਨੂੰ ਉਹ ਸਭ ਕੁਝ ਦੱਸੂੰਗਾ। ਤੇ ਗਾਇਜ਼ ਇਹਦੇ ਵਿੱਚ ਆਹ ਸਟੈਂਡ, ਪਹਿਲਾਂ ਆਪਾਂ ਸਟੈਂਡ ਖੋਲ ਲੈਂਦੇ ਆ ਜੀ। ਆਹ ਸਟੈਂਡ ਆ, ਸਟੈਂਡ ਦੇਖ ਲਓ ਕਿਹੋ ਜਿਹਾ ਵਾ। ਓ ਤੇਰੀ, ਇਹਨੂੰ ਇੱਥੇ ਰੱਖ ਦਈਏ, ਇਹਨੂੰ ਇੱਥੇ ਰੱਖ ਦਈਏ। ਤੇ ਗਾਇਜ਼ ਲਿਫਾਫੇ ਬੜੇ ਉੱਡਦੇ ਨੇ। ਤੇ ਗਾਇਜ਼ ਸਟੈਂਡ ਮਤਲਬ ਕਿ ਫੁੱਲ ਐਲੂਮੀਨੀਅਮ ਆ ਜੀ। ਕਿੱਥੇ ਗਿਆ ਏ? ਅੱਛਾ, ਐ ਨੂੰ ਆਣਾ, ਮੈਂ ਕਹੀ ਨਾ ਉੱਪਰ ਨੂੰ। ਇਹ ਕਿੱਧਰ ਨੂੰ ਆਣਾ ਯਾਰ? ਐ ਆ, ਹੈਂ, ਐ ਤਾਂ ਬੰਦ ਹੋ ਜਾਣਾ, ਐ ਰਹਿਣਾ। ਅੱਛਾ ਠੀਕ ਹੈ ਜੀ, ਐ ਹੋ ਜਾਣਾ ਜੀ। ਤੇ ਬਾਕੀ ਦੀ ਫੀਟ ਤੁਸੀਂ ਆਹ ਚੀਜ਼ ਚੈੱਕ ਕਰ ਸਕਦੇ ਹੋ। ਆ ਰੁਕ ਜਾਓ, ਆ ਬੋਲਟ ਇਹਦੇ ਖੋਲ ਦਿੰਦਾ। ਆਹ ਦੇਖੋ ਜੀ ਕਿੰਨੀ ਕੁ ਉੱਪਰ ਜਾ ਰਿਹਾ ਤੇ ਆਹ ਉੱਪਰੋਂ ਵੀ ਨਿਕਲਦਾ ਵਾ। ਤੁਹਾਨੂੰ ਇਹ ਚੀਜ਼ ਮੈਂ ਖੋਲ ਕੇ ਆਹੀ ਦਿਖਾ ਦਿਖਾ ਦਿੰਦਾ, ਇੱਥੇ ਹੀ ਦਿਖਾ ਦਿੰਦਾ, ਕਿਉਂਕਿ ਖੜਾ ਹੋਊਂਗਾ ਤੇ ਪੱਖੇ 'ਚ ਲੱਗ ਜੂਗਾ। ਤੇ ਆਹ ਪਾਈਪ ਥੱਲੇ ਹੋ ਗਿਆ ਤੇ ਆਹ ਪਾਈਪ ਜੇ ਖੋਲੂੰਗਾ ਨਾ ਤੇ ਆਹ ਪਾਈਪ ਵੀ ਨਿਕਲ ਜਾਂਦਾ। ਦੇਖੋ ਜੀ, ਇਹ ਸਟੈਂਡ ਦੀ ਲਗਭਗ ਸੱਤ ਫੁੱਟ ਦੀ ਹੈ ਜੀ, ਸੱਤ ਫੁੱਟ ਦਾ ਸਟੈਂਡ ਹੈ ਜੀ ਇਹ। ਇਹ ਹੈ, ਅੱਛਾ ਐ ਹੋਣਾ ਯਾਰ ਇੱਕ। ਬਾਕੀ ਗਾਇਸ ਸਟੈਂਡ ਦੀ ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ। ਤੇ ਗਾਇਸ ਹੁਣ ਆਂਦੀ ਇਹਦੀ ਵਾਰੀ, ਹੁਣ ਇਹਨੂੰ ਖੋਲ ਕੇ ਦੇਖ ਲੈਂਦੇ ਇਹਦੇ ਵਿੱਚੋਂ ਕੀ ਕੀ ਨਿਕਲਦਾ, ਠੀਕ ਆ ਜੀ। ਬੜੀਆ ਟੇਪਾਂ ਟੂਪਾਂ ਪੱਕੀਆਂ ਲਾਈਆਂ ਲੱਗਦੀਆਂ। ਤੇਰੇ ਆ ਲਓ ਜੀ, ਆ ਵੀ ਕੱਟਿਆ ਗਿਆ। ਟੇਪ ਬੜੀ ਪੱਕੀ ਲਾਈ ਹੋਈ ਹੈ। ਖੁੱਲ ਜਾ ਮੇਰੇ ਭਰਾਵਾ।
ਆ ਲਓ, ਬੜੀ ਪੱਕੀ ਟੇਪ ਲਾਈ ਹੋਈ ਸੀ। ਆ ਲਓ ਜੀ, ਆਪਾਂ ਖੋਲਤੀ ਹੈ ਜੀ। ਹੁਣ ਇਹਦੇ ਵਿੱਚੋਂ ਦੇਖੋ ਕੀ ਕੀ ਨਿਕਲਦਾ। ਇਹਦੇ ਵਿੱਚ ਹੈ ਤਾਂ ਨਹੀਂ ਹੋਰ ਕੁਝ ਨਹੀਂ ਹੈਗਾ। ਆ ਜਾ ਗਾਇਜ਼, ਇਹਦੇ ਵਿੱਚੋਂ ਇੱਕ ਨਿਕਲਿਆ ਜੀ ਆ ਰਿਮੋਟ, ਠੀਕ ਹੈ ਜੀ, ਆ ਰਿਮੋਟ ਨਿਕਲਿਆ। ਆ ਦੂਸਰਾ ਜੀ ਇਹ ਨਿਕਲਿਆ ਜੀ, ਇਹ ਸਟੈਂਡ ਹੈ ਜੀ ਇਹਦੇ, ਠੀਕ ਹੈ ਜੀ। ਇਹ ਵੀ ਸਟੈਂਡ ਹੀ ਹੈ ਜੀ, ਆ ਵੀ ਸਟੈਂਡ ਹੀ ਹੈ ਜੀ, ਠੀਕ ਹੈ ਜੀ। ਤੇ ਆ ਇਹਦੀ ਕੇਬਲ ਹੈ ਜੀ, ਜਿਹੜੀ ਕੇਬਲ ਕਿੰਨੀ ਕੁ ਵੱਡੀ ਦੇਖ ਲੈਂਦੇ ਆ। ਤੇ ਆਹ ਕੇਬਲ ਹੈ ਜੀ ਇਹਦੀ, ਕਾਫੀ ਹੈ ਜੀ, ਫਿਰ ਵੀ ਇੱਕ ਮੀਟਰ ਹੀ ਹੈ ਜੀ, ਇੱਕ ਮੀਟਰ ਤੋਂ ਘੱਟ ਹੀ ਹੋਣੀ ਹੈ, ਇੱਕ ਮੀਟਰ ਇੰਨੀ ਕੁ ਕੇਬਲ ਹੈ, ਜ਼ਿਆਦਾ ਵੱਡੀ ਨਹੀਂ ਹੈਗੀ, ਠੀਕ ਹੈ ਜੀ। ਤੇ ਇਹ ਆਪਣੀ ਆ ਗਈ ਜੀ ਰਿੰਗ ਲਾਈਟ, ਇਹ ਆਪਣੀ ਰਿੰਗ ਲਾਈਟ ਆ ਗਈ ਜੀ, ਠੀਕ ਹੈ ਜੀ। ਤੇ ਹੁਣ ਇਹਨੂੰ ਆਪਾਂ ਪਹਿਲਾਂ ਸਟੈਂਡ ਦੇ ਉੱਪਰ ਜੋੜ ਲੈਂਦੇ ਹਾਂ ਤੇ ਸਟੈਂਡ ਦੇ ਉੱਪਰ ਜੋੜ ਕੇ ਤੁਹਾਨੂੰ ਮੈਂ ਦਿਖਾਨਾ, ਠੀਕ ਹੈ ਜੀ। ਹੋ ਗਿਆ। ਇਹ 'ਚ ਗਾਇਜ਼ ਤਿੰਨ ਸਟੈਂਡ ਲੱਗਦੇ ਨੇ, ਤਿੰਨ ਸਟੈਂਡ, ਜਿਵੇਂ ਆਪਣੀ ਲੋੜ ਹੋਵੇ ਉੱਦਾਂ ਕਰ ਸਕਦੇ ਹੋ। ਹਾਂ, ਤਿੰਨ ਸਟੈਂਡ ਲੱਗਦੇ ਨੇ ਤੇ ਤਿੰਨ ਤੁਸੀਂ ਫੋਨ ਜੋੜ ਸਕਦੇ ਹੋ ਇਹਦੇ ਵਿੱਚ। ਬਾਕੀ ਰੋਟੇਟ ਹੋ ਜਾਂਦੇ ਆ ਇਹ, ਜਿਵੇਂ ਮਰਜ਼ੀ ਇੱਦਾਂ ਰੋਟੇਟ ਕਰ ਲਓ, ਜਿੱਦਾਂ ਵੀ ਚਾਹੀਦਾ ਵਾ, ਜਿੱਦਾਂ ਤੁਹਾਨੂੰ ਚਾਹੀਦਾ ਉਹ ਚੀਜ਼ ਇੱਦਾਂ ਰੋਟੇਟ ਹੋ ਜੂਗੀ। ਆਹ ਠੀਕ ਹੈ ਜੀ, ਤਿੰਨ ਲੱਗ ਜਾਂਦੀ ਹੈ, ਪਰ ਹਜੇ ਮੈਂ ਤੁਹਾਨੂੰ ਤਿੰਨ ਲਾ ਕੇ ਦਿਖਾਊਂਗਾ, ਹਾਲੇ ਸਿਰਫ ਇੱਕ ਹੀ ਲਾ ਕੇ ਦਿਖਾਊਂਗਾ, ਕਿਉਂਕਿ ਤਿੰਨ ਲਾਊਂਗਾ ਤੇ ਫਿਰ ਕੰਮ ਖਰਾਬ ਹੋ ਜਾਣਾ। ਬਾਕੀ ਤਿੰਨ ਹੈ ਇਹਦੇ ਨਾਲ, ਠੀਕ ਹੈ ਜੀ। ਹਜੇ ਤਿੰਨ ਦੀ ਕਿਉਂਕਿ ਸਾਨੂੰ ਲੋੜ ਹੈ ਨਹੀਂ ਗੀ ਨਾ। ਆਹ ਦੇਖੋ ਜੀ, ਆਹ ਤਿੰਨ ਕੱਢਤੇ ਆ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਜਲਾ ਲਈਏ। ਇਹ ਲੱਗੂਗੀ ਇਹਦੇ ਵਿੱਚ ਜੀ, ਤੇ ਇੱਥੇ ਆਪਾਂ ਸੁੱਚ ਲਾ ਦਈਏ। ਤੇ ਦੱਬੀ ਸੁੱਚ ਜਰਾ, ਸੁੱਚ ਦੱਬੀ, ਉਹ ਸੁੱਚ।
ਇੱਥੇ ਕਿੱਥੇ ਸੁੱਚ ਆ ਰਿਹਾ ਗਾਇਸ, ਦੇਖ ਸਕਦੇ ਹੋ ਕਿੰਨੀ ਮਸਤ ਲੱਗ ਰਹੀ ਹੈ ਨਾ। ਠੀਕ ਹੈ ਜੀ, ਤੇ ਆਹ ਚੀਜ਼ ਤੁਸੀਂ ਆਹ ਚੀਜ਼ ਦੇਖ ਲਓ ਜੀ। ਠੀਕ ਹੈ ਜੀ, ਤੇ ਬਾਕੀ ਇਹਦੀ ਕਲਰ ਗ੍ਰੇਡਿੰਗ ਵੀ ਹੁੰਦੀ ਹੈ। ਉਹ ਕਲਰ ਗ੍ਰੇਡਿੰਗ ਵਾਲਾ ਇਹਦਾ ਸੁੱਚ ਸੀਗਾ ਇੱਥੇ ਹੀ, ਇੱਥੇ ਸੀਗਾ ਉਹ ਆਈ ਹੈ। ਇੱਕ ਇਹਦੀ ਕਲਰ ਗ੍ਰੇਡਿੰਗ ਵਾਲਾ ਸੁੱਚ ਸੀਗਾ। ਤੇ ਬਾਕੀ ਇਹ ਚੀਜ਼ ਨਾ ਆ ਦੇਖੋ, ਇਹ ਚੀਜ਼ ਨਾ ਰੋਟੇਟ ਹੋ ਜਾਂਦੀ ਹੈ, ਤੁਸੀਂ ਕਿੰਨੀ ਵੀ ਰੋਟੇਟ ਕਰਨੀ ਚਾਹੋ। ਆ ਦੇਖੋ, ਤਿੰਨ ਸੌ ਨੱਬੇ ਤੱਕ ਰੋਟੇਟ ਹੋ ਜਾਂਦੀ ਹੈ, ਜਿੰਨੀ ਮਰਜ਼ੀ ਤੁਸੀਂ ਰੋਟੇਟ ਕਰ ਸਕਦੇ ਹੋ। ਠੀਕ ਹੈ ਜੀ, ਬਾਕੀ ਆਪਾਂ ਤਾਂ ਰੋਟੇਟ ਕਰਨੀ ਨਹੀਂ। ਤੇ ਬਾਕੀ ਇਹ ਦੱਸਿਓ ਕਿ ਲਾਈਟ ਕਿੱਦਾਂ ਦੀ ਆ ਰਹੀ ਹੈ। ਠੀਕ ਹੈ ਜੀ, ਤੇ ਇੱਥੇ ਹੀ ਤੁਸੀਂ ਫੋਨ ਫਸਾ ਸਕਦੇ ਹੋ, ਜਿਵੇਂ ਆ ਮੰਨ ਲਓ, ਆ ਲਓ ਜੀ, ਇਹ ਆਪਣਾ ਫੋਨ ਆ ਗਿਆ ਜੀ ਇੱਥੇ। ਠੀਕ ਹੈ ਜੀ, ਇੱਥੇ ਤੁਸੀਂ ਫੋਨ ਰੱਖ ਕੇ ਆਪਣਾ ਜਿਵੇਂ ਮਰਜ਼ੀ ਬਣਾ ਸਕਦੇ ਹੋ। ਸੌਰੀ, ਜ਼ਿਆਦਾ ਟਾਈਟ ਹੋ ਗਿਆ ਕਿ ਆ ਲਓ ਜੀ। ਠੀਕ ਹੈ ਜੀ, ਇੱਥੇ ਤੁਸੀਂ ਫੋਨ ਰੱਖੋ ਆਪਣਾ, ਜਿਸ ਤਰ੍ਹਾਂ ਮਰਜ਼ੀ ਤੁਸੀਂ ਵੀਡੀਓ ਬਣਾ ਸਕਦੇ ਹੋ ਕਿ ਨਹੀਂ। ਤੇ ਬਾਕੀ ਹੁਣ ਇਹਦਾ ਕਲਰ ਗ੍ਰੇਡਿੰਗ ਵੀ ਤੁਹਾਨੂੰ ਕਰਕੇ ਦਿਖਾਨਾ। ਹਾਂ, ਤੇ ਗਾਇਜ਼ ਇਹ ਹੁਣ ਇਹਦਾ ਰਿਮੋਟ ਹੈ, ਰਿਮੋਟ ਦੇ ਉੱਪਰ ਤੁਹਾਨੂੰ ਮੈਂ ਇਹਦਾ ਇਹਦੇ ਕਲਰ ਦੇ ਉੱਪਰ ਧਿਆਨ ਦਿਓ। ਆਹ ਦੇਖੋ ਜੀ, ਪਹਿਲਾ ਕਲਰ ਕੀਤਾ ਤੇ ਆ ਹੋ ਗਈ ਜੀ ਆਪਣੀ ਚੰਦ ਵਾਲਾ, ਸੌਰੀ ਸਾਹਮਣੇ ਚੱਲਣਾ ਨਾ ਇਹ, ਆ ਹੋ ਗਿਆ ਚੰਦਰਮਾ ਵਾਲਾ, ਮੈਨੂੰ ਸਾਹਮਣੇ ਆਉਣਾ ਪੈਣਾ ਜੀ। ਠੀਕ ਹੈ ਜੀ, ਤੇ ਆਪਣੀ ਇੱਥੋਂ ਬ੍ਰਾਈਟਨੈਸ ਇਹਦੀ ਵੱਧ ਸਕਦੀ ਹੈ ਜੀ, ਜਿੰਨੀ ਮਰਜ਼ੀ ਵਧਾ ਲਓ। ਆਹ ਦੇਖੋ, ਜਿੰਨੀ ਮਰਜ਼ੀ ਕਰ ਲਓ, ਇਹ ਨਾਲ ਆਪਣੇ ਕਲਰ ਚੇਂਜ ਹੋਣਗੇ। ਇਹ ਹੋ ਗਈ ਸੂਰਜ ਵਾਲੀ ਜੀ, ਇਹ ਹੋ ਗਈ ਆਪਣੀ ਦੂਸਰੀ ਨਾਰਮਲੀ, ਤੇ ਆਪਣੀ ਹੋ ਗਈ ਜੀ ਆਹ ਚੀਜ਼। ਇਹਨੂੰ ਸਟੇਬਲ ਕਰ ਦਿੰਦੇ ਆਪਾਂ ਹੁਣ। ਠੀਕ ਹੈ ਜੀ, ਆਪਣੀ ਨਾਰਮਲ ਹੋ ਗਈ ਹੈ। ਤੇ ਇੱਥੋਂ ਆਪਾਂ ਲਾਈਟ ਲੂਟ ਵੀ ਵਧਾ ਸਕਦੇ ਆ ਇਹਦੀ, ਦੇਖੋ ਜੀ। ਠੀਕ ਹੈ ਜੀ, ਤੇ ਇੱਥੇ ਹੀ ਰਿਮੋਟ ਤੋਂ ਆਫ ਹੋ ਜਾਂਦੀ ਹੈ। ਆਹ ਦੇਖੋ, ਇੱਥੋਂ ਹੀ ਆਫ ਹੋ ਗਈ, ਇੱਥੋਂ ਹੀ ਔਨ ਕਰ ਦੂੰਗਾ। ਆਹ ਦੇਖੋ, ਇੱਥੋਂ ਕਰੂੰਗਾ, ਆਹ ਦੱਬਤੀ ਔਨ ਹੋ ਗਈ ਹੈ।
ਤੇ ਬਾਕੀ ਆਪਣੀ ਰਾਏ ਜ਼ਰੂਰ ਦੱਸਿਓ ਕਿ ਕਿਹੋ ਜਿਹੀ ਲੱਗੀ, ਕਿਹੋ ਜਿਹੀ ਨਹੀਂ ਲੱਗੀ, ਤੇ ਅਸੀਂ ਇਹਦੇ ਉੱਪਰ ਜੇ ਪੈਸੇ ਇਨਵੈਸਟ ਵੀ ਕੀਤੇ ਆ ਤੇ ਤੁਹਾਨੂੰ ਕਿਹੋ ਜਿਹੇ ਲੱਗੇ, ਕਿਹੋ ਜਿਹੇ ਨਹੀਂ। ਤੇ ਇੱਕ ਗਾਇਜ਼ ਹੋਰ ਸਟਾਰਟਿੰਗ ਦੇ ਵਿੱਚ ਇੱਕ ਮੈਂ ਗੱਲ ਬੋਲੀ ਸੀ ਕਿ YouTube ਤੋਂ ਜਿਹੜੀ ਫਸਟ ਪੇਮੈਂਟ ਆ, ਤੇ ਹਾਲਾਂਕਿ YouTube ਤੋਂ ਕੋਈ ਪੇਮੈਂਟ ਨਹੀਂ ਆਈ ਹੈਗੀ, ਇਹ ਤਾਂ ਤੁਹਾਨੂੰ ਇੱਕ ਸਿਰਫ ਵੈਸੇ ਹੀ ਕਿਹਾ ਸੀਗਾ, ਕੋਈ YouTube ਤੋਂ ਪੇਮੈਂਟ ਨਹੀਂ ਆਈ ਹਜੇ ਤੱਕ ਸਾਨੂੰ। ਇੱਕ ਪੇਮੈਂਟ ਕੀ, ਇੱਕ ਇੱਕ ਰੁਪਈਆ ਵੀ ਨਹੀਂ ਆਇਆ, ਠੀਕ ਹੈ ਜੀ। ਤੇ ਇਹ ਕੰਮ ਕਰਕੇ ਜੀ ਇਕੱਠੇ ਕਰ ਰਹੇ ਸੀਗੇ ਕਾਫੀ ਚਿਰ ਦੇ।
ਕੰਮ ਕਰਕੇ ਇਕੱਠੇ
ਜੋਤੀ ਨੇ ਵੀ ਪੈਸੇ ਇਕੱਠੇ ਕੀਤੇ ਤੇ ਮੈਂ ਵੀ ਇਕੱਠੇ ਕੀਤੇ ਨੇ। ਅਸੀਂ ਦੋਨਾਂ ਨੇ ਮਿਲ ਕੇ ਇਕੱਠੇ ਕਰਕੇ ਤੇ ਸਾਨੂੰ ਤਕਰੀਬਨ ਇਹਨੂੰ ਇਹਦੇ ਵਾਸਤੇ ਪੈਸੇ ਇਕੱਠੇ ਕਰਦੇ ਨੂੰ ਵੀ ਸਾਨੂੰ ਸੱਤ ਅੱਠ ਮਹੀਨੇ ਹੋ ਗਏ ਨੇ। ਤੇ ਅੱਜ ਜਾ ਕੇ ਚਲੋ ਇੰਨੇ ਕੁ ਹੋ ਗਏ ਸੀਗੇ, ਤੇ ਜਾ ਕੇ ਅਸੀਂ ਬਚਤ ਬਚਤ ਕਰ ਕਰਕੇ ਜਾ ਕੇ ਫਿਰ ਇਹ ਅਸੀਂ ਐਲ ਸੀ ਡੀ ਇਹ ਲੈ ਕੇ ਆਏ, ਸੌਰੀ, ਐਲ ਈ ਡੀ ਲਾਈਟ, ਠੀਕ ਹੈ ਜੀ, ਕਿਉਂਕਿ ਜੋਤੀ ਵੀ ਕਹਿੰਦੀ ਸੀ ਕਿ ਮੈਨੂੰ ਚਾਹੀਦੀ ਆ। ਤੇ ਤੁਸੀਂ ਇਹ ਦੱਸਿਓ ਕਿ ਤੁਹਾਨੂੰ ਇਹ ਕਿੰਨੇ ਦੀ ਲੱਗਦੀ ਆ, ਠੀਕ ਹੈ ਜੀ। ਤੇ ਸਾਡੇ ਇੱਥੇ ਤਾਂ ਇਹ ਚੀਜ਼ ਮਿਲੀ ਹੈ ਜੀ ਮੈਨੂੰ, ਆਨਲਾਈਨ ਜੇ ਮੰਗਾਵਾਂਗੇ ਤਾਂ ਆਨਲਾਈਨ ਬਹੁਤ ਮਹਿੰਗੀ ਆ, ਤੇ ਵੈਸੇ ਸਾਡੇ ਇੱਥੇ ਇੱਕ ਮਾਰਕੀਟ ਦੇ ਕੋਲ ਸ਼ਾਪ ਆ, ਉੱਥੋਂ ਮੈਂ ਪਰਚੇਜ਼ ਕੀਤੀ ਆ ਤੇ ਮੈਨੂੰ ਜ਼ਿਆਦਾ ਨਹੀਂ ਤਾਂ ਪੰਦਰਾਂ ਸੌ ਰੁਪਏ ਦੀ ਮਿਲੀ ਆ ਇਹ, ਸਿਰਫ ਪੰਦਰਾਂ ਸੌ ਦੀ। ਤੇ ਬਾਕੀ ਗਾਇਜ਼ ਇਹਦਾ ਆਹ ਚੀਜ਼ ਦੇਖੋ, ਆਹ ਚੀਜ਼ ਮੈਨੂੰ ਨਾ ਹੁਣ ਕੈਮਰੇ ਵਿੱਚ ਉਹ ਚੀਜ਼ ਦਿਖਣੀ ਰੋਣੀ ਜੋ ਚੀਜ਼ ਮੈਂ ਇੱਥੇ ਮਹਿਸੂਸ ਕਰ ਰਿਹਾ। ਤੇ ਬਾਕੀ ਦੀ ਬ੍ਰਾਈਟਨੈਸ ਬਹੁਤ ਆ ਗਾਇਜ਼, ਬਹੁਤ ਬ੍ਰਾਈਟਨੈਸ ਆ।